ਭਾਰਤ ਦੇ ਦੋ ਦਿਨਾਂ ਦੇ ਦੌਰੇ ਤੇ Vladimir Putin, air defence system ਤੱਕ ਤਾਇਨਾਤ। ਪੁਤਿਨ ਲਈ ਭਾਰਤ 'ਚ ਸੁਰੱਖਿਆ ਦੇ ਖਾਸ ਇੰਤਜ਼ਾਮ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੇਈਵੇਂ ਭਾਰਤ ਰੂਸ ਸਿਖਰ ਸੰਮੇਲਨ ਦੇ ਵਿੱਚ ਹਿੱਸਾ ਲੈਣ ਲਈ ਚਾਰ ਅਤੇ ਪੰਜ ਦਸੰਬਰ ਨੂੰ ਦੋ ਦਿਨਾਂ ਦੇ ਦੌਰੇ ਤੇ ਨਵੀਂ ਦਿੱਲੀ ਪਹੁੰਚ ਰਹੇ ਨੇ। ਇਸ ਦੌਰਾਨ ਉਹ ਪ੍ਰਧਾਨ ਮੰਤਰੀ ਮੋਦੀ ਨਾਲ ਦੁਵੱਲੀ ਗੱਲਬਾਤ ਕਰਨਗੇ ਅਤੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨਾਲ ਵੀ ਮੁਲਾਕਾਤ ਕਰਨਗੇ। ਪੁਤਿਨ ਦੇ ਦੌਰੇ ਨੂੰ ਲੈ ਕੇ ਦਿੱਲੀ ਦੇ ਵਿੱਚ ਸੁਰੱਖਿਆ ਏਜੰਸੀਆਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਪੁਤਿਨ ਦੀ ਸੁਰੱਖਿਆ ਦੁਨੀਆ ਵਿੱਚ ਸਭ ਤੋਂ ਸਖਤ ਮੰਨੀ ਜਾਂਦੀ ਹੈ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਰੂਸ ਦੀ ਸੁਰੱਖਿਆ ਟੀਮ ਭਾਰਤ ਪਹੁੰਚ ਕੇ ਸਾਰੀਆਂ ਜਾਂਚਾਂ ਕਰ ਰਹੀ ਹੈ। ਪੁਤਿਨ ਦੀ ਸੁਰੱਖਿਆ ਆਮ ਤੌਰ ਤੇ ਚਾਰ ਲੇਅਰਾਂ ਦੇ ਵਿੱਚ ਹੁੰਦੀ ਹੈ, ਜਿਸ ਦੇ ਵਿੱਚ ਸਭ ਤੋਂ ਅੰਦਰੂਨੀ ਘੇਰੇ ਦੇ ਵਿੱਚ ਉਹਨਾਂ ਦੇ ਸਭ ਤੋਂ ਕਰੀਬੀ ਬਾਡੀਗਾਰਡ, ਦੂਜਾ ਘੇਰਾ ਭੀੜ ਦੇ ਵਿਚਕਾਰ, ਤੀਜਾ ਘੇਰਾ ਬਾਹਰ ਅਤੇ ਚੌਥੇ ਘੇਰੇ ਦੇ ਵਿੱਚ ਛੱਤਾਂ ਤੇ ਤਾਇਨਾਤ ਸਨਾਈਪਰ ਸ਼ਾਮਲ ਹੁੰਦੇ ਨੇ। ਦਿੱਲੀ ਦੇ ਵਿੱਚ ਬਹੁਪੱਧਰੀ ਸੁਰੱਖਿਆ ਘੇਰੇ ਦੇ ਵਿੱਚ ਦਿੱਲੀ ਪੁਲਿਸ, ਕੇਂਦਰੀ ਏਜੰਸੀਆਂ ਅਤੇ ਪੁਤਿਨ ਦੀ ਨਿੱਜੀ ਸੁਰੱਖਿਆ ਟੀਮ ਸ਼ਾਮਲ ਹੋਵੇਗੀ। ਰਾਜਧਾਨੀ ਦੇ ਵਿੱਚ ਅੱਤਵਾਦ ਰੋਧੀ ਦਸਤੇ ਤੇ ਤੇਜ਼ ਪ੍ਰਕਿਰਿਆ ਟੀਮ ਤਾਇਨਾਤ ਰਹੇਗੀ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਭਾਰਤ ਦੇ ਦੋ ਦਿਨਾਂ ਦੇ ਦੌਰੇ ਤੇ ਨੇ Vladimir Putin, air defence system ਤੇ ਤੱਕ ਉਹਨਾਂ ਲਈ ਤਾਇਨਾਤ ਰਹੇਗਾ। ਪੁਤਿਨ ਲਈ ਭਾਰਤ ਦੇ ਵਿੱਚ ਸੁਰੱਖਿਆ ਦੇ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ।